ਉੱਥੇ ਝੁਨੀਰ, ਪਿਛਲੇ ਟਰਮ ਦੀ ਗੱਲ ਹੈ, ਪਾਣੀ ਆ ਗਿਆ ਸੀ ਤਾਂ ਫਸਲਾਂ ਮਰ ਗਈਆਂ ਤੇ ਮੁਆਵਜ਼ਾ ਦੇਣ ਚਲੇ ਗਏ। ਇੱਕ ਕਿਸਾਨ ਕਹਿੰਦਾ, ਜੀ ਬੀਬਾ ਜੀ, 2 ਕਿੱਲੇ ਹਰੀਆਂ ਮਿਰਚਾਂ ਮਰ ਗਈਆਂ ਜੀ, ਮੁਆਵਜ਼ਾ ਦਿਓ। ਉਹਨੇ ਕਿਹਾ, ਨਾਲ ਜਥੇਦਾਰ ਖੜਾ ਹੋਣਾ ਕੋਈ, ਕਿ ਹਰੀਆਂ ਮਿਰਚਾਂ ਦਾ ਕੀ ਭਾਅ ਹੈ? ਉਹ ਕਹਿੰਦਾ, ਹਰੀਆਂ ਵਿਕ ਜਾਂਦੀਆਂ ਜੀ 2600 ਰੁਪਏ ਕੁਇੰਟਲ, ਲਾਲ ਵਿਕ ਜਾਂਦੀਆਂ 5500 ਰੁਪਏ। ਕਹਿੰਦੀ, ਫਿਰ ਤੁਸੀਂ ਕਮਲੇ ਹੋ, ਤੁਸੀਂ ਹਰੀਆਂ ਕਿਉਂ ਬੀਜਦੇ ਹੋ, ਸਿੱਧੀਆਂ ਲਾਲ ਹੀ ਬੀਜਿਆ ਕਰੋ। ਉਹਨੂੰ ਕਿਵੇਂ ਦੱਸੀਏ ਵੀ ਹਰੀਆਂ ਤੋਂ ਲਾਲ ਬਣਦੀਆਂ ਨੇ, ਉਹ ਛੱਤ ਤੇ ਸੁਕਾਉਣੀਆਂ ਪੈਂਦੀਆਂ ਨੇ। ਉਹ ਨਾ ਪਤਾ ਹੀ ਕੱਖ ਨਹੀਂ, ਪਤਾ ਹੀ ਕੱਖ ਨਹੀਂ। ਤੁਸੀਂ ਐਂ ਕਰੋ, ਆਪਾਂ ਜਦੋਂ ਨਰਮਾ ਚੁਗ ਲੈਂਦੇ ਆ, ਤਿੰਨ ਚਾਰ ਵਾਰੀਆਂ ਚੁੱਕ ਕੇ ਫਿਰ ਆਪਾਂ ਟੀਂਡੇ ਤੋੜ ਲੈਂਦੇ ਆ, ਟੀਂਡੇ ਲਿਆ ਕੇ ਛੱਤ ਤੇ ਧਰ ਦਿੰਦੇ ਆ, ਉਹ ਧੁੱਪ ਨਾਲ ਖਿੜ ਜਾਂਦੇ ਨੇ। ਲੈ ਐਂ ਕਰਿਓ, ਦੱਸਿਓ ਨਾ ਇਹਨਾਂ ਨੂੰ, ਕੈਪਟਨ ਅਮਰਿੰਦਰ ਨੂੰ ਨਾਲ ਲੈ ਲਓ, ਮਜੀਠੀਏ ਨੂੰ ਲੈ ਲਓ, ਇਹਨੂੰ ਲੈ ਲਓ, ਰਾਜੇ ਵੜਿੰਗ ਹੋਰਾਂ ਨੂੰ ਤੇ ਇਹਨੂੰ ਆਪਣਾ ਸੁਖਬੀਰ ਬਾਦਲ ਨੂੰ ਤੇ ਮਹਾਰਾਣੀ ਪ੍ਰਨੀਤ ਕੌਰ ਨੂੰ, ਸਾਰਿਆਂ ਨੂੰ ਲੈ ਲਓ ਤੇ ਕੋਠੇ ਤੇ ਛੱਤ ਤੇ ਲੈ ਜਾਓ ਇਹਨਾਂ ਨੂੰ, ਦੱਸਿਓ ਨਾ। ਤੇ ਉਹਨਾਂ ਨੂੰ ਪੁੱਛੇ ਵੀ ਇਹ ਕੀ ਹੈ, ਉਹ ਕਹਿਣਗੇ, ਵਾਓ, ਪੰਜਾਬ ਦੀਆਂ ਛੱਤਾਂ ਵੀ ਬਹੁਤ ਉਪਜਾਊ ਨੇ। ਲੈ, ਉਹਨਾਂ ਨੂੰ ਕੀ ਦੱਸੀਏ, ਖੇਤੋਂ ਤੋੜ ਕੇ ਲਿਆਂਦੇ ਨੇ, ਛੱਤਾਂ ਤੇ ਨਹੀਂ ਹੋਏ। ਆਹ ਪੰਗਾ ਇਹਨਾਂ ਦਾ, ਆਹੀ ਆਪਣਾ ਫਰਕ ਹੈ ਵੀ ਤੁਹਾਨੂੰ ਇਹ ਲੱਗਦਾ ਆਪਣੇ ਵਰਗਾ ਹੀ ਹੈ, ਮੈਂ ਹੈਗਾ ਵੀ ਤੁਹਾਡੇ ਵਰਗਾ ਹੀ ਹਾਂ, ਉਵੇਂ ਜਿਵੇਂ ਰਹਿੰਦੇ ਆ, ਕੋਈ ਫਰਕ ਨਹੀਂ ਪਿਆ ਜੀ। ਕੋਈ ਕਿਸੇ 2.75 ਸਾਲ ਹੋ ਗਏ, ਕੋਈ 1 ਰੁਪਈਏ ਦਾ ਕੋਈ ਆਵਾਜ਼ਾਰ ਨਹੀਂ ਜੀ ਕਿਸੇ ਦੇ, ਠੀਕ ਹੈ ਨਾ? ਉਹ ਰੋਟੀਆਂ ਤਾਂ ਉਨੀ ਖਾਣੀਆਂ ਨੇ, ਰੋਟੀਆਂ ਉਨੀ ਖਾਣੀਆਂ ਨੇ, ਫਿਰ ਕਾਹਦੇ ਵਾਸਤੇ ਤੁਸੀਂ ਲੋਕਾਂ ਦੇ, ਪਬਲਿਕ ਦੇ ਪੈਸਿਆਂ ਦਾ ਦੁਰਵਰਤੋਂ ਕਰਦੇ ਜਾਂ ਉਹਨਾਂ ਦੇ ਹੱਕ ਕਿਉਂ ਮਾਰਦੇ ਹੋ? ਸੋ ਇਸ ਕਰਕੇ ਇਹੀ ਹੈ ਕਿ ਗਰੀਬ ਦੀ ਬਦਦੁਆ ਨਾ ਲਓ, ਕਿਉਂਕਿ ਗਰੀਬ ਦੀ ਹਾਅ ਤੇ ਪਰਮਾਤਮਾ ਦੀ ਦਰਗਾਹ ਸਿੱਧੀ, ਕੋਈ ਬਾਈਪਾਸ ਨਹੀਂ, ਸਿੱਧੀ ਪਹੁੰਚਦੀ ਹੈ ਉੱਥੇ। ਅੱਜ ਨਹੀਂ ਤਾਂ ਕੱਲ ਨੂੰ ਲੇਖਾ ਤਾਂ ਦੇਣਾ ਪੈਂਦਾ ਹੈ। ਲੋਕਾਂ ਦੀ ਕਚਹਿਰੀ ਜਿਹੜੀ ਉਹ ਕਿਸੇ ਨੂੰ ਮਾਫ ਨਹੀਂ ਕਰਦੀ। ਦੂਜੀਆਂ ਕਚਹਿਰੀਆਂ 'ਚ ਵਕੀਲ ਵੱਡੇ ਕਰ ਲਓਗੇ, ਗਵਾਹਾਂ ਨੂੰ ਮੁਕਰਾ ਲਓਗੇ, ਪਰ ਲੋਕਾਂ ਦੀ ਕਚਹਿਰੀ 'ਚ ਕਿੱਥੋਂ ਲਿਆਉਂਗੇ? ਕਿਉਂਕਿ ਉੱਥੇ ਅਮਲਾਂ ਦੇ ਹੁੰਦੇ ਨੇ ਨਿਬੇੜੇ, ਕਿਸੇ ਨਹੀਂ ਤੇਰੀ ਜਾਤ ਪੁੱਛਣੀ। ਸੋ ਮੈਂ ਇੱਕ ਟੀਵੀ ਤੇ ਬੈਠਾ ਸੀ, ਹਿੰਦੀ ਦਾ ਚੈਨਲ ਸੀ ਵੋਟਾਂ ਵੇਲੇ। ਮੈਨੂੰ ਕਹਿੰਦੇ ਵੀ ਅਸੀਂ ਹੁਣ ਚਾਰ ਲੀਡਰਾਂ ਦੇ ਨਾਮ ਲਵਾਂਗੇ, ਤੁਸੀਂ ਹੁਣੀ ਉਹਨਾਂ ਬਾਰੇ ਬੋਲਣਾ ਵੀ ਕੀ ਤੁਹਾਡੇ ਦਿਮਾਗ 'ਚ ਉਹਨਾਂ ਬਾਰੇ ਆਉਂਦਾ ਹੈ। ਚਲ ਬੋਲ ਦੋ, ਮੈਂ ਕਿਹਾ ਮੈਂ ਅੱਜ ਦੱਸ ਦੂੰਗਾ। ਕਹਿੰਦੇ ਸੁਖਬੀਰ ਬਾਦਲ। ਮੈਂ ਕਿਹਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹੇ ਆ, ਨਾ ਪੰਜਾਬੀ ਪੜ੍ਹਨੀ ਆਉਂਦੀ ਹੈ, ਨਾ ਲਿਖਣੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦਾ ਵਾਰਸ ਬਣਨਾ ਚਾਹੁੰਦੇ ਨੇ, ਜੋ ਕਿ ਹੋ ਨਹੀਂ ਸਕਦਾ। ਕਹਿੰਦੇ ਜੀ ਕੈਪਟਨ ਅਮਰਿੰਦਰ ਸਿੰਘ। ਮੈਂ ਕਿਹਾ ਜੀ ਮਹਾਰਾਜੇ ਨੇ, ਮਹਿਲਾਂ 'ਚ ਰਹਿਣ ਵਾਲੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ ਸੀ, ਜਦੋਂ ਅੰਗਰੇਜ਼ਾਂ ਦਾ ਰਾਜ ਹੋ ਗਿਆ ਅੰਗਰੇਜ਼ਾਂ ਨਾਲ ਹੋ ਗਏ, ਜਦੋਂ ਅਕਾਲੀ ਦਲ ਦਾ ਰਾਜ ਹੋ ਗਿਆ ਅਕਾਲੀ ਦਲ ਨਾਲ ਹੋ ਗਏ, ਜਦੋਂ ਕਾਂਗਰਸ ਦਾ ਰਾਜ ਹੋ ਗਿਆ ਕਾਂਗਰਸ ਨਾਲ ਹੋ ਗਏ, ਅੱਜ ਕੱਲ੍ਹ ਭਾਜਪਾ ਦਾ ਰਾਜ ਤਾਂ ਭਾਜਪਾ ਨਾਲ ਨੇ, ਲੋਕਾਂ ਨਾਲ ਤਾਂ ਕਦੇ ਹੋਏ ਨਹੀਂ ਜੀ। ਕਹਿੰਦੇ ਜੀ ਨਰਿੰਦਰ ਮੋਦੀ। ਮੈਂ ਕਿਹਾ ਕਿਤੋਂ ਦੀ ਵੀ ਗੱਲ ਕਿਤੋਂ ਦੀ ਵੀ ਲਿਆ ਕੇ ਕਿਤੋਂ ਵੀ ਜੋੜ ਕੇ ਸੁਣਾ ਸਕਦਾ ਹੈ, ਤੇ ਨਾਲੇ ਕਹਿੰਦਾ ਮੈਂ ਗਾਰੰਟੀ ਦਿੰਨਾ। ਕਹਿੰਦਾ ਵੀ ਕਿਵੇਂ? ਮੈਂ ਕਿਹਾ ਚੰਦਰਯਾਨ ਲਾਂਚ ਕਰਨ ਜਦੋਂ ਸੀ ਨਾ, ਚੰਦਰਯਾਨ ਜਿਹੜਾ ਚੰਦ ਤੇ ਭੇਜਿਆ ਸੀ, ਉਹਦੇ ਲਾਂਚਿੰਗ ਤੇ ਮੋਦੀ ਜੀ ਚਲੇ ਗਏ। ਇਸਰੋ ਵਾਲੇ ਕਰਦੇ ਆ ਉਹ, ਇਸਰੋ ਆਪਣੀ ਜਿਹੜੀ ਵੱਡੀ ਉਹ ਹੈ, ਜਿਹੜੀ ਲਾਂਚਿੰਗ ਪੈਡ ਆਪਣੀ, ਜਿਵੇਂ ਉਧਰ ਨਾਸਾ ਹੈ, ਆਪਣੇ ਕੋਲ ਇਸਰੋ ਹੈ। ਤੇ ਉੱਥੇ ਮੈਂ ਵੀ ਸੁਣਨ ਲੱਗ ਗਿਆ, ਉੱਥੇ ਮੋਦੀ ਕਹਿੰਦਾ, मेरा इसरो से पुराना नाता है। ਉਹ ਮੈਂ ਕਿਹਾ, 8ਵੀਂ ਦਾ ਸਰਟੀਫਿਕੇਟ ਤੇ ਆਉਂਦਾ ਨਹੀਂ, ਇਸਰੋ ਨਾਲ ਇਹਦਾ ਕੀ ਲੱਗਦਾ ਹੈ, ਲੱਗਾ ਦੇਖੋ ਸਕਦਾ, ਇਹ ਤਾਂ ਪੜ੍ਹੇ ਲਿਖੇ ਲੋਕਾਂ ਦਾ ਕੰਮ ਹੈ, ਸਾਇੰਟਿਸਟਾਂ ਦਾ। ਮੈਂ ਕਿਹਾ, ਹੁਣ ਨਾਤਾ ਕਿਵੇਂ ਜੋੜੂਗਾ? ਕਹਿੰਦਾ, जब मैं स्कूल में पढ़ता था, तीसरी चौथी कक्षा में था, पढ़ाई में मेरा हाथ तंग ही था, इसीलिए मुझे हर एक टीचर आके बोलता था, अब तू इसरो में बैठ, अब इसरो में, अब इसरो में, अब इसरो में। इसरो से मेरा पुराना नाता है। ਕਹਿੰਦੇ ਜੀ ਅਰਵਿੰਦ ਕੇਜਰੀਵਾਲ। ਮੈਂ ਕਿਹਾ ਜੀ, ਇੱਕ ਸ਼ੇਰ ਹੈ ਭਗਤ ਸਿੰਘ ਦਾ कि इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਮੈਨੂੰ ਕਹਿੰਦੇ ਜੀ ਭਗਵੰਤ ਮਾਨ। ਹੁਣ ਮੈਂ ਆਪਦੇ ਬਾਰੇ ਕੀ ਬੋਲਾਂ? ਮੈਂ ਕਿਹਾ ਜੀ ਫਿਰ ਬੋਲ ਦੇਣਾ ਜੀ ਮੈਂ। ਕਹਿੰਦੇ ਕੀ? ਮੈਂ ਕਿਹਾ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਵੱਲੇ ਤਾਂ ਕੁਛ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਸੋ ਲੋਕਾਂ ਦੀ ਰਹਿਮਤ ਜਦੋਂ ਡਿੰਪੀ ਹੋ ਜਾਂਦੀ ਹੈ ਨਾ, ਫਿਰ ਬੱਲੇ ਬੱਲੇ ਬੱਲੇ, ਫਿਰ ਪਰਮਾਤਮਾ ਵੀ ਨਾਲ ਚੱਲਦਾ ਹੈ। ਸੋ ਆਪਾਂ ਨੇ ਸਾਰੇ ਸ਼ਹਿਰ ਵੀ, ਪਿੰਡ ਵੀ ਇਕੱਠੇ ਲੈ ਕੇ ਚੱਲਣੇ ਨੇ। ਆਪਣਾ ਸੋਸ਼ਲ ਬੌਂਡਿੰਗ ਇੰਨੀ ਹੈ, ਸਾਡੀਆਂ ਰਾਮਨੌਮੀਆਂ ਸਾਂਝੀਆਂ ਨੇ, ਸਾਡੇ ਗੁਰਪੁਰਬ ਸਾਂਝੇ ਨੇ, ਸਾਡੀਆਂ ਹਨੂਮਾਨ ਜਯੰਤੀਆਂ ਸਾਂਝੀਆਂ ਨੇ, ਸਾਡੀਆਂ ਕ੍ਰਿਸਮਸਾਂ ਸਾਂਝੀਆਂ ਨੇ, ਸਾਡੇ ਹਰ ਇੱਕ ਧਰਮ ਦੇ ਜਿਹੜੇ ਸਾਡੇ ਤਿਉਹਾਰ ਨੇ, ਸਾਰੇ ਸਾਂਝੇ ਇਕੱਠੇ ਮਨਾਉਂਦੇ ਆਪਾਂ। ਸੋ ਮੈਂ ਪਾਰਲੀਮੈਂਟ 'ਚ ਬੋਲਿਆ ਸੀ, ਉਹ ਗੱਲ ਕਰ ਰਹੇ ਸੀ, ਆਹ ਆਏ ਨੇ, ਉਹ ਲੜਾ ਤੇ ਇਹਨਾਂ ਨਾਲ ਉਹ ਲੜਾਤਾ, ਇਹਨਾਂ ਨਾਲ ਉਹ ਲੜਾਤਾ। ਮੈਂ ਕਿਹਾ ਜੀ, लंबे सफ़र को मीलों में मत बांटिए, कौम को कबीलों में मत बांटिए। एक बहता दरिया है मेरा भारत देश, इसको नदियों और झीलों में मत बांटिए। ਸੋ ਇੱਕ ਬਹੁਤ ਵਧੀਆ ਗੁਲਦਸਤਾ ਹੈ ਸਾਡਾ ਦੇਸ਼। ਇਹ 'ਚ ਹਰ ਤਰ੍ਹਾਂ ਦਾ ਫੁੱਲ ਹੈ ਔਰ ਹਰ ਫੁੱਲ ਦੀ ਆਪਣੀ ਸੁਗੰਧ ਹੈ। ਤੇ ਅੱਜ ਸਾਡੇ ਗੁਲਦਸਤੇ ਦੇ ਵਿੱਚ ਇੱਕ ਗੁਲਾਬ ਦਾ ਫੁੱਲ ਜਿਹੜਾ ਗਿੱਦੜਬਾਹੇ ਵਾਲਿਓ ਤੁਸੀਂ ਦੇਣ ਲੱਗੇ ਹੋ, ਤੇ ਜਿਹਦੀ ਸੁਗੰਧ ਵੀ ਵੱਖਰੀ ਹੈ, ਜਿਹਦਾ ਰੰਗ ਵੀ ਵੱਖਰਾ ਹੈ, ਜਿਹਦਾ ਢੰਗ ਵੀ ਵੱਖਰਾ ਹੈ। ਔਰ ਗੁਲਦਸਤਾ ਤਾਂਹੀਓ ਸੋਹਣਾ ਲੱਗਦਾ ਜੇ ਰੰਗ ਰੰਗ ਦੇ ਫੁੱਲ ਹੋਣ। ਇੱਕੋ ਰੰਗ ਦੇ ਫੁੱਲਾਂ ਵਾਲੇ ਗੁਲਦਸਤੇ ਨੂੰ ਤੁਸੀਂ ਜ਼ਿਆਦਾ ਦੇਰ ਦੇਖ ਨਹੀਂ ਸਕਦੇ। ਸੋ ਇਸ ਕਰਕੇ ਡਿੰਪੀ, ਪਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਮੈਂ ਕਹਿਣਾ, ਲੋਕ ਖੜੇ ਨੇ, ਲੋਕਾਂ ਤੋਂ ਪਰਮਾਤਮਾ ਲੋਕਾਂ 'ਚ ਹੀ ਵਸਦਾ ਹੈ, ਕਿ ਇੱਜ਼ਤ ਦੇ ਵਿੱਚ ਕੋਈ ਕਮੀ ਨਹੀਂ ਆਊ, ਇੱਜ਼ਤ ਕਈ ਗੁਣਾ ਵਧਣ ਵਾਲੀ ਹੈ, ਕਿਉਂਕਿ ਜਿਹੜਾ ਸਮਝ ਲਓ ਵੀ ਕਾਲਾ ਪਾਣੀ ਤੁਸੀਂ ਕੱਟਣਾ ਸੀ ਜਿਹੜਾ ਕੱਟ ਲਿਆ ਉਹ, ਹੁਣ ਪੈਨ ਜਿਹੜੇ ਨੇ ਉਹ ਵੱਡੇ ਪੈਨ ਤੁਹਾਡੇ ਹੱਥ 'ਚ ਆਉਣਗੇ, ਤੇ ਜਿਹੜੀਆਂ ਦਿਲ ਦੇ ਵਿੱਚ ਇੱਛਾਵਾਂ ਨੇ 38 ਸਾਲ ਦੀਆਂ, ਉਹ ਆਪਣੀਆਂ ਪੂਰੀਆਂ ਕਰ ਲਿਓ, ਇਹ ਮੇਰੀ ਗਰੰਟੀ, ਠੀਕ ਹੈ ਨਾ?
लोगों को अक्सर कहते सुना है, लोगों को अक्सर कहते सुना है, जिंदा रहे तो फिर मिलेंगे, लेकिन इस दिल ने कहा है मिलते रहे तो जिंदा रहेंगे। ਆਉਂਦੇ ਜਾਂਦੇ ਰਵਾਂਗੇ ਤੁਹਾਡੇ ਕੋਲੇ, ਜਿੱਥੇ ਮਰਜ਼ੀ ਬੁਲਾ ਲਿਓ। ਔਰ ਪ੍ਰਮਾਤਮਾ ਸਮੱਤ ਬਖਸ਼ੇ, ਬਲ ਬਖਸ਼ੇ ਕਿ ਲੋਕਾਂ ਦੀ ਸੇਵਾ 'ਚ ਇਸ ਤਰ੍ਹਾਂ ਲੱਗੇ ਰਹੀਏ। ਦੋਨੇ ਹੱਥ ਉੱਪਰ ਜੋ ਕੇ, ਦੋਨੇ ਹੱਥ ਉੱਪਰ ਜੋ ਰੱਖ ਕੇ ਨਾ ਦੋ ਨਾਰੇ ਲਾ ਦਿਓ। ਉਹ ਨਾਰੇ ਜਿਹੜੇ ਨੇ, ਉਹ ਡਿੰਪੀ ਦਾ ਘਰ ਤਾਂ ਇੱਧਰ ਹੈ, ਉਹ ਨਾਰੇ ਇੱਧਰ ਪਹੁੰਚਣੇ ਚਾਹੀਦੇ ਆ। ਦੋਨੇ ਹੱਥ ਉੱਪਰ ਚੱਕ ਕੇ, ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਬਾਕੀ ਸਾਰੀਆਂ ਫਾਰਮੈਲਿਟੀਆਂ, ਸਾਰੀਆਂ ਜਿਹੜੀਆਂ ਪੌੜੀਆਂ ਨਵੀਆਂ ਚੜਾਉਣੀਆਂ ਨੇ, ਉਹ ਮੇਰਾ ਕੰਮ ਹੈ। ਤੁਸੀਂ ਇੱਕ ਵਾਰੀ ਆਪਣੇ ਭਰਾ ਦੇ, ਆਪਣੇ ਛੋਟੇ ਭਰਾ ਦੇ, ਵੱਡੇ ਭਰਾ ਦੇ, ਪੁੱਤ ਭਤੀਜੇ ਦੇ ਸਿਰ ਤੇ ਹੱਥ ਰੱਖੋ ਤੇ ਆਪਾਂ ਝਾੜੂ ਫੇਰ ਕੇ ਸਫਾਈ ਕਰ ਦਿਓ। ਬਹੁਤ ਬਹੁਤ ਜ਼ਿਆਦਾ ਧੰਨਵਾਦ। ਜ਼ਿੰਦਾਬਾਦ।